ਜੀ ਚਰਨਜੀਤ ਚੰਨੀ ਵੇਲੇ ਦਾ ਬਿੱਲ ਮਾਫ ਸੀਗਾ ਜੀ। ਹੁਣ ਇਹਨਾਂ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਸਾਨੂੰ ਵੀਹ ਹਜ਼ਾਰ ਰੁਪਿਆ ਬਿੱਲ ਭੇਜਤਾ। ਭੇਜਿਆ, ਸਿੱਧਾ ਹੀ ਘਰੇ ਆ ਕੇ ਕਿਹਾ ਸਾਨੂੰ ਵੀ ਤੁਹਾਡਾ ਵੀਹ ਹਜ਼ਾਰ ਰੁਪਿਆ ਬਿੱਲ ਆ, ਵੀ ਇਹਨੂੰ ਭਰੋ, ਨਹੀਂ ਤਾਂ ਅਸੀਂ ਮੀਟਰ ਪੱਟ ਕੇ ਲੈ ਜਾਵਾਂਗੇ।
ਪੈਨਸ਼ਨ ਤੁਹਾਨੂੰ ਟਾਈਮ ਨਾਲ ਮਿਲ ਜਾਂਦੀ ਹੈਗੀ? ਪੱਚੀ ਸੌ ਕਿਹਾ ਸੀ ਸਰਕਾਰ ਨੇ ਕਰ ਦਾਂਗੇ।
ਨਹੀਂ ਮਿਲਦੀ, ਟਾਈਮ ਨਾਲ ਮਿਲਦੀ ਨਹੀਂ। ਹੁਣ ਤਾਂ ਦੋ ਮਹੀਨੇ ਹੋ ਗਏ ਮਿਲੀ ਨਹੀਂ।
ਤੁਹਾਨੂੰ ਕਿੰਨਾ ਬਿੱਲ ਆਇਆ ਜੀ?
ਸਾਨੂੰ ਵੀਹ ਹਜ਼ਾਰ ਆਇਆ ਸੀ ਜੀ, ਮੁੰਡਿਆਂ ਨੇ ਉੱਥੋਂ ਭੱਠੇ ਤੋਂ ਫੜ ਕੇ ਭਰੇ ਆ।
ਅੱਛਾ।
ਹਾਂਜੀ, ਤਿੰਨ ਚਾਰ ਤਿੰਨ ਮਹੀਨੇ ਹੋ ਗਏ।
ਬੋਕਰ ਪਰੇਡ ਕਰਾਂਗੇ, ਕਿਸੇ ਗਰੀਬ ਦਾ ਮੀਟਰ ਨਹੀਂ ਪਟਿਆ ਜਾਣ ਦੇਵਾਂਗੇ ਜੀ। ਸਾਰੀਆਂ ਬੀਬੀਆਂ ਨੇ ਤਿਆਰੀ ਕਰ ਲਈ ਹੈ ਕਿ ਅਸੀਂ ਆਪਦੇ ਮੀਟਰ ਨਹੀਂ ਪੱਟੇ ਜਾਣ ਦੇਣੇ। ਇਦੂੰ ਤਾਂ ਮਰੀ ਚੰਗੇ ਆ, ਨਰੇਗਾ ਇਹਨਾਂ ਦੀ ਬੰਦ ਆ ਵਿਚਾਰਿਆਂ ਦੀ, ਕਿੱਕਰਾਂ ਤੇ ਚੜ ਚੜ ਬਾਲਣ ਲਾਉਂਦੀਆਂ ਫਿਰਦੀਆਂ, ਹਜ਼ਾਰ ਰੁਪਈਏ ਨੂੰ ਸਿਲੰਡਰ ਕਰਤਾ।
ਨਵੇਂ ਸਾਲ ਦੇ ਆਗਮਨ ਦੇ ਨਾਲ ਆ ਜਿਹੜਾ ਉਹ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵੱਲੋਂ ਆ ਜਿਹੜੇ ਕੁਝ ਨਵੇਂ ਤੋਹਫੇ ਆ ਜਿਹੜੇ ਉਹ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਮੁਲਾਜ਼ਮਾਂ ਨੂੰ ਜਿਹੜੇ ਉਹ ਦਿੱਤੇ ਗਏ ਹੈਗੇ ਆ, ਪਰ ਉਹ ਤੋਹਫਿਆਂ ਦਾ ਇਹਨਾਂ ਨੂੰ ਕੋਈ ਲਾਭ ਨਹੀਂ ਹੋ ਰਿਹਾ ਹੈਗਾ। ਸਗੋਂ ਇਹ ਹੈਗਾ ਕਿ ਇਹਨਾਂ ਤੋਹਫਿਆਂ ਨੂੰ ਆ ਜਿਹੜਾ ਲੋਕੀ ਵਿਰੋਧ ਕਰ ਰਹੇ ਹੈਗੇ ਆ। ਪਿੰਡਾਂ ਪਿੰਡਾਂ ਦੇ ਵਿੱਚ ਇਹਨਾਂ ਤੋਹਫਿਆਂ ਦੇ ਖਿਲਾਫ ਆ ਜਿਹੜਾ ਉਹ ਵਿਰੋਧ ਪ੍ਰਦਰਸ਼ਨ ਹੋ ਰਹੇ ਹੈਗੇ ਆ। ਤਾਂ ਉਸੇ ਹੀ ਕੜੀ ਦੇ ਤਹਿਤ ਆ ਜਿਹੜਾ ਅੱਜ ਇਸ ਟਾਈਮ ਅਸੀਂ ਪਿੰਡ ਝੱਖੜ ਵਾਲਾ ਖੜੇ ਆ, ਜੋ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਇੱਥੇ ਅੱਜ ਮਜ਼ਦੂਰਾਂ ਨੇ ਇਕੱਤਰ ਹੋ ਕੇ ਆ ਜਿਹੜਾ ਮੋਦੀ ਸਰਕਾਰ ਦੀ ਤੇ ਮਾਨ ਸਰਕਾਰ ਦੀ ਜਿਹੜੀ ਉਹ ਅਰਥੀ ਫੂਕੀ ਆ। ਇਹਨਾਂ ਦੀ ਇੱਕ ਵੱਡੀ ਸਮੱਸਿਆ ਹੈਗੀ ਆ। ਉਹ ਵੱਡੀ ਸਮੱਸਿਆ ਇਹ ਹੈਗੀ ਆ ਕਿ ਅੱਜ ਇਹਨਾਂ ਦੇ ਪਿੰਡ ਦੇ ਵਿੱਚ ਬਿਜਲੀ ਮਹਿਕਮੇ ਤੋਂ ਮੁਲਾਜ਼ਮ ਇਹ ਕਹਿ ਕੇ ਗਏ ਆ ਕਿ ਬਹੁਤ ਸਾਰੇ ਮਜ਼ਦੂਰਾਂ ਦੇ ਘਰਾਂ ਦਾ ਜਿਹੜਾ ਉਹ ਬਿੱਲ ਵੱਡੇ ਪੱਧਰ ਤੇ ਖੜਾ ਤੇ ਉਹ ਜੇ ਨਾ ਭਰਿਆ ਤਾਂ ਇਸ ਪਿੰਡ ਤੋਂ ਵੱਡੇ ਪੱਧਰ ਦੇ ਉੱਤੇ ਮੀਟਰ ਪੱਟੇ ਜਾਣਗੇ। ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਵੀ ਅਕਸਰ ਰੌਲਾ ਪੈਂਦਾ ਹੈਗਾ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਮੰਗਾਂ ਹੈਗੀਆਂ, ਨਰੇਗਾ ਦੀ ਡਿਮਾਂਡ ਹੈਗੀ ਆ। ਤਮਾਮ ਮੰਗਾਂ ਨੂੰ ਲੈ ਕੇ ਜਿਹੜਾ ਹੈ ਧਰਨੇ ਪ੍ਰਦਰਸ਼ਨ ਜਿਹੜੇ ਵੱਖ-ਵੱਖ ਥਾਵਾਂ ਦੇ ਉੱਤੇ ਹੋ ਰਹੇ ਹੈਗੇ ਆ। ਆਉਣ ਵਾਲੇ ਦਿਨਾਂ ਨੂੰ ਵੀ ਆ ਜਿਹੜੇ ਉਹ ਧਰਨੇ ਪ੍ਰਦਰਸ਼ਨ ਹੋਣਗੇ। ਹਾਲੇ ਪਿਛਲੇ ਦਿਨੀ ਹੀ ਆ ਜਿਹੜਾ ਉਹ ਛੇ ਤੇ ਸੱਤ ਤਰੀਕ ਨੂੰ ਆ ਜਿਹੜਾ ਮਜ਼ਦੂਰ ਤੇ ਪੇਂਡੂ ਤੇ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਆ ਜਿਹੜਾ ਛੇ ਤੇ ਸੱਤ ਤਰੀਕ ਨੂੰ ਆ ਜਿਹੜਾ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨਾ ਪ੍ਰਦਰਸ਼ਨ ਕੀਤੇ ਗਏ। ਉਹਨਾਂ ਦੇ ਵਿੱਚ ਵੀ ਮਜ਼ਦੂਰਾਂ ਨੇ ਜਿਹੜਾ ਆਪਦੀਆਂ ਮੰਗਾਂ ਨੂੰ ਆ ਜਿਹੜਾ ਉਹ ਉਜਾਗਰ ਕੀਤਾ। ਇਸ ਪਿੰਡ ਦੇ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ, ਕੀ ਦਿੱਕਤਾਂ ਨੇ, ਕਿਉਂ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹੈਗੇ ਆ, ਕਿਉਂ ਇਹਨਾਂ ਨੇ ਪੁਤਲੇ ਫੂਕੇ ਆ, ਕਿਉਂ ਆਪਦਾ ਰੋਸ ਪ੍ਰਦਰਸ਼ਨ ਕਰ ਰਹੇ ਹੈਗੇ ਆ, ਸਾਡੇ ਨਾਲ ਇਸ ਪਿੰਡ ਦੇ ਵਸਨੀਕ ਤੇ ਨਾਲ ਹੀ ਇਹ ਜਿਹੜਾ ਇਹਨਾਂ ਨੂੰ ਜੋ ਲੀਡ ਕਰ ਰਹੇ ਆਗੂ ਉਹ ਮੌਜੂਦ ਨੇ। ਕਿਹੜੀ ਜਥੇਬੰਦੀ ਤੋਂ ਲੀਡ ਹੋ ਰਹੇ ਕਰ ਰਹੇ ਹੈਗੇ ਆ ਤੇ ਕੀ ਮੰਗਾਂ ਮਸਲੇ ਹੈਗੇ ਆ। ਅਹ ਸਤਿ ਸ਼੍ਰੀ ਅਕਾਲ ਭੈਣ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਰੈਂਪੀ ਕੌਰ ਝੱਖੜਵਾਲਾ।
ਅੱਛਾ, ਕਿਹੜੀ ਜਥੇਬੰਦੀ ਆ?
ਸਾਡੀ ਜਥੇਬੰਦੀ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਤੇ ਨੈਸ਼ਨਲ ਜਸਟਿਸ ਪਾਰਟੀ।
ਜੀ। ਅੱਛਾ, ਇਹ ਦੱਸਿਓ ਕਿ ਅੱਜ ਤੁਸੀਂ ਇਹ ਪੁਤਲੇ ਫੂਕੇ ਹੈਗੇ ਆ, ਮੋਦੀ ਦਾ ਵੀ ਪੁਤਲਾ ਹੈਗਾ ਵਿੱਚ ਹੀ, ਪੰਜਾਬ ਸਰਕਾਰ ਦੇ ਖਿਲਾਫ ਆ ਜਿਹੜੀ ਨਾਅਰੇਬਾਜ਼ੀ ਕਰ ਰਹੇ ਹੈਗੇ ਆ, ਕੀ ਕਾਰਨ ਹੈਗਾ, ਕਿਹੜੀਆਂ ਮੰਗਾਂ ਨੂੰ ਲੈ ਕੇ ਆ ਜਿਹੜਾ ਤੁਸੀਂ ਇਹ ਰੋਸ ਪ੍ਰਦਰਸ਼ਨ ਆ ਜਿਹੜਾ ਉਹ ਕਰ ਰਹੇ ਹੋ?
ਸਾਡੇ ਜੀ ਪਿੰਡ ਝੱਖੜਾਲਾ ਦੇ ਵਿੱਚ ਤੇ ਹੋਰ ਮਜ਼ਦੂਰਾਂ ਨੂੰ ਆਮ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਬਿਜਲੀ ਦੇ ਬਿੱਲ ਆਏ ਆ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਦੇ ਘਰਾਂ ਵਿੱਚ ਜਾ ਕੇ ਇਹ ਕਹਿੰਦਾ ਸੀ ਕਿ ਉੱਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੇ ਗਰੀਬ ਤਾਂ ਵਿਚਾਰੇ ਸੂਰਜ ਦਾ ਨਾਂ ਹੀ ਭੁੱਲ ਗਏ ਕਿ ਸੂਰਜ ਕੀ ਹੁੰਦਾ, ਕਿਉਂਕਿ ਉਹਨਾਂ ਦੇ ਚੁੱਲ੍ਹੇ ਬਿਲਕੁਲ ਠੰਡੇ ਹੋ ਗਏ ਆ। ਕਿਉਂਕਿ ਪੰਜਾਬ ਦੇ ਵਿੱਚ ਗਰੀਬਾਂ ਨੂੰ ਕਿਤੇ ਨਾ ਕਿਤੇ ਮਨਰੇਗਾ ਦਾ ਸਹਾਰਾ ਸੀਗਾ ਤੇ ਸੈਂਟਰ ਸਰਕਾਰ ਨੇ ਮਨਰੇਗਾ ਬੰਦ ਕਰਤੀ। ਮਨਰੇਗਾ ਬੰਦ ਇਸ ਲਈ ਹੋ ਗਈ ਕਿ ਉਹ ਕਹਿੰਦੇ ਕੁਛ ਪੈਸੇ ਆ ਜਿਹੜਾ ਪੰਜਾਬ ਸਰਕਾਰ ਪਾਊਗੀ। ਪੰਜਾਬ ਦੀ ਸਰਕਾਰ ਦੇ ਹੋਰ ਬਥੇਰੇ ਖਰਚੇ ਆ, ਕਿਤੇ ਰੈਲੀਆਂ ਤੇ ਕਰਤੇ, ਕਿਤੇ ਹੈਲੀਕਾਪਟਰਾਂ ਤੇ ਕਰਤੇ, ਤੇ ਉਹਨਾਂ ਦਾ ਬਹਾਨਾ ਚੱਲ ਗਿਆ ਕਿ ਅਸੀਂ ਪੈਸੇ ਪਾਉਣੇ ਨਹੀਂ। ਗਰੀਬਾਂ ਦੀ ਮਨਰੇਗਾ ਖਤਮ ਹੋ ਗਈ ਤੇ ਜਿਹੜਾ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਦੂਜੀ ਲਹਿਰ ਚਲਾਤੀ ਹੈ। ਤੇ ਜੇ ਮਜ਼ਦੂਰਾਂ ਦੇ ਬੱਚਿਆਂ ਨੂੰ ਰੁਜ਼ਗਾਰ ਮਿਲੂਗਾ ਤਾਂ ਫੇਰ ਹੀ ਨਸ਼ੇ ਖਤਮ ਹੋਣੇ ਆ, ਨਹੀਂ ਜਿੰਨੇ ਮਰਜ਼ੀ ਇਹ ਡਰਾਮੇ ਕਰ ਲੈਣ, ਕੋਈ ਨਸ਼ਾ ਖਤਮ ਨਹੀਂ ਹੋਊਗਾ। ਕਿਉਂਕਿ ਡਿਗਰੀਆਂ ਕਰਕੇ ਬੱਚੇ, ਕੋਰਸ ਕਰਕੇ ਬੱਚੇ ਸ਼ੈਲਰਾਂ ਦੇ ਵਿੱਚ ਜਾ ਰਹੇ ਆ, ਲੇਬਰ ਕਰ ਰਹੇ ਆ, ਭੱਠਿਆਂ ਤੇ ਕੰਮ ਕਰ ਰਹੇ ਆ, ਤੇ ਲੇਬਰ ਨਾਲ ਫਿਰ ਬੱਚੇ ਨਸ਼ਾ ਹੀ ਕਰਨਗੇ।
ਅੱਛਾ, ਨਵਾਂ ਕਾਨੂੰਨ ਬਦਲਿਆ ਹੈਗਾ, ਕਹਿੰਦੇ ਵੀ ਹੁਣ ਤਾਂ ਇੱਕ ਸੌ ਪੱਚੀ ਦਿਨ ਕੰਮ ਮਿਲੂਗਾ, ਜੋ ਨਵੀਂ ਵੈਬ ਜੀ ਰਾਮ ਜੀ ਸਕੀਮ ਲਾਂਚ ਕੀਤੀ ਹੈਗੀ ਆ ਕੇਂਦਰ ਸਰਕਾਰ ਨੇ। ਪਹਿਲਾਂ ਨਰੇਗਾ ਨੂੰ ਬਦਲ ਕੇ ਆ ਜਿਹੜੀ ਨਵੀਂ ਸਕੀਮ ਆ ਗਈ ਹੈਗੀ, ਤੁਹਾਡੇ ਧਿਆਨ ਦੇ ਵਿੱਚ ਹੋਣਾ, ਨਵੀਂ ਸਕੀਮ ਦੇ ਅਨੁਸਾਰ ਆ ਜਿਹੜਾ ਉਹ ਕਹਿੰਦੇ ਵੀ ਅਸੀਂ ਤਾਂ ਸੌ ਦੀ ਬਜਾਏ ਹੁਣ ਪੱਚੀ ਇੱਕ ਸੌ ਪੱਚੀ ਦਿਨ ਕੰਮ ਦੇਵਾਂਗੇ, ਫਿਰ ਵਿਰੋਧ ਕਿਉਂ?
ਉਹ ਅਖਬਾਰਾਂ ਵਿੱਚ ਕੀਤਾ ਜੀ, ਉਹ ਜੀ ਰਾਮ ਜੀ ਨਹੀਂ, ਜੀ ਹਰਾਮ ਜੀ ਜਿਹੜਾ ਸਕੀਮ ਆਈ ਆ, ਕਿਉਂਕਿ ਮਜ਼ਦੂਰਾਂ ਨੂੰ ਕਿਹਾ ਗਿਆ ਕਿ ਸਰਕਾਰ ਜਿਹੜਾ ਪੈਸੇ ਪਾਊਗੀ ਪੰਜਾਬ ਦੀ, ਇਹਨਾਂ ਦੇ ਤਾਂ ਖਜ਼ਾਨੇ ਪਹਿਲਾਂ ਪੀਪੇ ਵਾਂਗੂ ਖੜਕੀ ਜਾਂਦੇ ਆ, ਤੇ ਨਾ ਇਹ ਪੈਸੇ ਪਾਉਣ ਤੇ ਨਾ ਇੱਕ ਸੌ ਪੱਚੀ ਦਿਨ ਕੰਮ ਚੱਲੇ। ਬਸ ਉਹ ਇੱਕ ਲਾਰਾ ਤੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਮਜ਼ਦੂਰਾਂ ਨੂੰ ਵੀ ਇੱਕ ਸੌ ਪੱਚੀ ਦਿਨ ਕਹਿ ਦਿਓ, ਕਿਉਂਕਿ ਕਿਸਾਨ ਜਥੇਬੰਦੀਆਂ ਜਾਂ ਹੋਰ ਮਜ਼ਦੂਰ ਜਥੇਬੰਦੀਆਂ ਵੱਲੋਂ ਧਰਨੇ ਲਾਏ ਗਏ ਸੀ, ਉਹਨਾਂ ਤੋਂ ਖਹਿੜਾ ਛਡਾ ਲਿਆ ਇਹ ਇੱਕ ਸੌ ਪੱਚੀ ਦਿਨ ਕਹਿ ਕੇ। ਨਾ ਸਰਕਾਰ ਪੰਜਾਬ ਦੀ ਪੈਸੇ ਪਾਵੇ ਤੇ ਨਾ ਕੰਮ ਚੱਲੇ। ਮਜ਼ਦੂਰਾਂ ਨੂੰ ਜਿੱਥੇ ਪੈਂਤੀ ਕਿਲੋ ਕਣਕ ਜਿਹੜਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਮਿਲਦੀ ਸੀ, ਉਹਨਾਂ ਦੀ ਤੀਹ ਕਿਲੋ ਕਣਕ ਆ ਜਿਹੜਾ ਪੰਜਾਬ ਦੀ ਸਰਕਾਰ ਤਾਂ ਉਹ ਵੀ ਖਾ ਗਈ ਹੈ, ਤੇ ਹੋਰ ਤਾਂ ਇਹਨਾਂ ਨੂੰ ਰੁਜ਼ਗਾਰ ਕਿੱਥੋਂ ਦੇ ਦੂ? ਜਿਹੜਾ ਨੌਕਰੀਆਂ ਕਹਿੰਦੇ ਸੀ, ਇਹਨਾਂ ਤੋਂ ਤਾਂ ਵਿਚਾਰਿਆਂ ਤੋਂ ਕਈ ਬੱਠਲ ਦਾ ਕੰਮ ਵੀ ਖੋਹ ਲਿਆ, ਤੇ ਹੋਰ ਚੰਗੀਆਂ ਨੌਕਰੀਆਂ ਕਿੱਥੋਂ? ਪੰਜਾਬ ਵਿੱਚ ਸਾਡੇ ਇੱਧਰ ਪਿੰਡਾਂ ਵਿੱਚ ਤਾਂ ਕਿਸੇ ਨੂੰ ਨੌਕਰੀ ਨਹੀਂ ਮਿਲੀਗੀ।
ਅੱਛਾ, ਪਹਿਲਾਂ ਕਿੰਨੇ ਦਿਨ ਕੰਮ ਚੱਲਦਾ ਸੀ? ਪਹਿਲਾਂ ਤੁਹਾਨੂੰ ਪਤਾ ਹੈਗਾ ਵੀ ਇਸ ਸਕੀਮ ਦੇ ਤਹਿਤ ਆ ਜਿਹੜਾ ਸਕੀਮ ਨਹੀਂ ਗੀ, ਪਹਿਲਾਂ ਐਕਟ ਬਣਿਆ ਸੀਗਾ, ਮਤਲਬ ਕਾਨੂੰਨ ਬਣਿਆ ਸੀ ਵੀ ਸੌ ਦਿਨਾਂ ਦੀ ਪੱਕੀ ਗਾਰੰਟੀ ਸੀਗੀ ਕੰਮ ਮਿਲਣ ਦੀ। ਪਹਿਲਾਂ ਕਿੰਨੇ ਕੁ ਦਿਨ ਕੰਮ ਆ ਜਿਹੜਾ ਤੁਹਾਡੇ ਪਿੰਡਾਂ ਦੇ ਵਿੱਚ ਇੱਧਰਲੇ ਪਾਸੇ ਚੱਲਦਾ ਸੀਗਾ?
ਚਲੋ ਜਿਹੜਾ ਕੰਮ ਜਿੰਨਾ ਵੀ ਚੱਲਦਾ ਸੀ, ਕਿਸੇ ਨਾ ਕਿਸੇ ਬੀਬੀ ਦਾ ਖਰਚਾ ਨਿਕਲਦਾ ਸੀ, ਕਿਤੇ ਭਾਵਾਂ ਸੌ ਦੇ ਵਿੱਚੋਂ ਘੱਟ ਤੋਂ ਘੱਟ ਬਸ ਤੀਹ ਕੁ ਦਿਨ ਕੰਮ ਚੱਲਦਾ ਹੁੰਦਾ ਸੀਗਾ। ਤੇ ਚਲੋ ਜਿੰਨੇ ਦਿਨ ਵੀ ਕੰਮ ਚੱਲਦਾ ਸੀਗਾ, ਬੀਬੀਆਂ ਕੁਛ ਨਾ ਕੁਛ ਤਾਂ ਕਰਦੀਆਂ ਸੀ। ਤੇ ਅੱਜ ਉਹ ਗੋਹਾ ਕੂੜਾ ਸਿੱਟਣ ਲਈ ਫੇਰ ਮਜਬੂਰ ਹੋ ਗਈਆਂ।
ਜੀ। ਅੱਛਾ, ਤੁਹਾਡੇ ਇੱਧਰ ਪਿੰਡਾਂ ਦੇ ਵਿੱਚ ਜਿਹੜਾ ਮਜ਼ਦੂਰਾਂ ਨੂੰ ਕਿੰਨੇ ਕੁ ਬਿਜਲੀ ਦੇ ਬਿੱਲ ਆ ਰਹੇ ਹੈਗੇ ਆ? ਕਿਉਂਕਿ ਸਰਕਾਰ ਤੇ ਇਹ ਕਹਿ ਰਹੀ ਹੈ ਕਿ ਛੇ ਸੌ ਯੂਨਿਟ ਆ ਜਿਹੜੀ ਅਸੀਂ ਉਹ ਮਾਫ ਕੀਤੀ ਹੋਈ ਆ, ਕਿਸੇ ਨੂੰ ਵੀ ਨਹੀਂ ਬਿੱਲ ਆ ਰਿਹਾ ਹੈਗਾ। ਵੱਡੇ ਪੱਧਰ ਦੇ ਉੱਤੇ ਜੇਕਰ ਆਪਾਂ ਦੇਖੀਏ ਤਾਂ ਬਹੁਤ ਸਾਰੇ ਲੋਕਾਂ ਨੂੰ ਆ ਵੀ ਨਹੀਂ ਰਿਹਾ ਹੈਗਾ, ਤੇ ਕਿੰਨੇ ਕੁ ਲੋਕਾਂ ਨੂੰ ਤੁਹਾਡੇ ਆ ਰਿਹਾ ਇੱਥੇ ਬਿੱਲ?
ਆਹ ਸਾਰੀ ਮਜ਼ਦੂਰਾਂ ਦੀ ਬਸਤੀ ਆ, ਜਿਨ੍ਹਾਂ ਨੂੰ ਪੰਜਾਹ ਹਜ਼ਾਰ ਬਿੱਲ ਆਇਆ, ਕਿਸੇ ਨੂੰ ਇੱਕੀ ਆਇਆ, ਕਿਸੇ ਨੂੰ ਪੱਚੀ ਆਇਆ, ਕਿਸੇ ਨੂੰ ਇਕੱਤੀ ਆਇਆ।
ਹੂੰ
ਇਦੂ ਥੱਲੇ ਤਾਂ ਕਿਸੇ ਨੂੰ ਬਿੱਲ ਇਹ ਹੈ ਹੀ ਨਹੀਂਗਾ। ਚਿੱਪਾਂ ਵਾਲੇ ਬਹਾਨੇ ਨਾਲ ਮੀਟਰ ਲਾ ਦਿੱਤੇ ਗਏ ਆ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਲੌਸਮੈਂਟ ਕਰਵਾ ਦਿੱਤੀ ਗਈ ਹੈ ਕਿ ਸੋਮਵਾਰ ਨੂੰ ਜਿਹੜਾ ਮੀਟਰ ਆ ਗਰੀਬਾਂ ਦੇ ਪੱਟੇ ਜਾਣੇ ਆ।
ਹੂੰ ਜੀ। ਅੱਛਾ, ਤੁਹਾਨੂੰ ਆਇਆ ਵੀਰੇ ਬਿੱਲ? ਤੁਹਾਨੂੰ ਕਿੰਨਾ ਬਿੱਲ ਆਇਆ?
ਵੀਹ ਹਜ਼ਾਰ ਰੁਪਈਆ ਆਇਆ ਜੀ।
ਅੱਛਾ, ਤੁਹਾਡੇ ਪਤੀ ਕੀ ਕਰਦੇ ਆ?
ਮਜ਼ਦੂਰੀ ਕਰਦੇ ਜੀ।
ਕਿੰਨੀ ਦਿਹਾੜੀ ਮਿਲਦੀ ਉਹਨਾਂ ਨੂੰ?
ਪੰਜ ਸੌ ਰੁਪਏ ਜੀ।
ਅੱਛਾ, ਫਿਰ ਇੰਨਾ ਬਿੱਲ ਕਿਵੇਂ ਆ ਗਿਆ ਤੁਹਾਨੂੰ ਇੱਕੇ ਦਮ? ਕਿਉਂਕਿ ਪਹਿਲੋਂ ਪਹਿਲ ਥੋੜਾ ਆਇਆ ਹੋਣਾ, ਉਹ ਤੁਸੀਂ ਭਰਿਆ ਨਹੀਂ ਹੋਣਾ।
ਨਹੀਂ ਜੀ, ਚਰਨਜੀਤ ਚੰਨੀ ਵੇਲੇ ਦਾ ਬਿੱਲ ਮਾਫ ਸੀਗਾ ਜੀ।
ਹੂੰ
ਹੁਣ ਇਹਨਾਂ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਸਾਨੂੰ ਵੀਹ ਹਜ਼ਾਰ ਰੁਪਈਆ ਬਿੱਲ ਭੇਜਤਾ। ਬਿੱਲ ਵੀ ਨਹੀਂ ਭੇਜਿਆ, ਸਿੱਧਾ ਹੀ ਘਰੇ ਆ ਕੇ ਕਿਹਾ ਸਾਨੂੰ ਵੀ ਤੁਹਾਡਾ ਵੀਹ ਹਜ਼ਾਰ ਰੁਪਈਆ ਬਿੱਲ ਆ, ਵੀ ਇਹਨੂੰ ਭਰੋ, ਨਹੀਂ ਤਾਂ ਅਸੀਂ ਮੀਟਰ ਪੱਟ ਕੇ ਲੈ ਜਾਂਗੇ।
ਅੱਛਾ ਅੱਛਾ, ਅ, ਪਹਿਲਾਂ ਤੁਹਾਨੂੰ ਜਿਹੜੇ ਕਣਕ ਮਿਲਦੀ ਹੁੰਦੀ ਸੀਗੀ ਦੋ ਰੁਪਏ ਕਿੱਲੋ ਵਾਲੀ, ਉਹ ਹੁਣ ਮਿਲਦੀ ਆ ਜਾਂ ਉਹ ਬੰਦ ਹੋ ਗਈ?
ਹਾਂਜੀ, ਉਹ ਬੰਦ ਆ ਜੀ, ਨਹੀਂ ਮਿਲਦੀ।
ਜੀ। ਅੱਛਾ ਬੀਬੀ, ਤੁਹਾਨੂੰ ਵੀ ਬਿੱਲ ਆਇਆ ਹੈਗਾ?
ਆਇਆ ਜੀ, ਸਾਨੂੰ ਵੀਹ ਹਜ਼ਾਰ ਰੁਪਏ।
ਕਿੰਨਾ ਆਇਆ? ਅੱਛਾ ਅੱਛਾ, ਘਰ ਦੇ ਵਿੱਚ ਕੀ ਕੀ ਵਰਤਦੇ ਹੈਗੇ ਆ?
ਹਾਂਜੀ।
ਬਿਜਲੀ ਤੇ ਚੱਲਣ ਵਾਲੀਆਂ ਕਿਹੜੀਆਂ ਕਿਹੜੀਆਂ ਚੀਜ਼ਾਂ ਵਰਤਦੇ ਹੋ ਤੁਸੀਂ?
ਅਸੀਂ ਚੀਜ਼ਾਂ ਵਰਤਦੇ ਬਸ ਉਹੀ ਜਿਹੜੀਆਂ ਹੈਗੀਆਂ, ਅਮ, ਕੂਲਰ ਵਰਤਦੇ ਸੀਗੇ ਤੇ ਇੱਕ ਬਸ ਮੋਟਰ ਚਲਾਉਂਦੇ ਹਾਂ।
ਹੂੰ
ਹੂੰ, ਹੋਰ ਨਹੀਂ ਕੁਛ ਚਲਾਉਂਦੇ।
ਅੱਛਾ,
ਇੱਕ ਬੱਤੀ ਜਗਦੀ ਹੈ।
ਹੋਰ ਨਹੀਂ ਕੁਛ? ਚਲੋ ਕੋਈ ਹੀਟਰ, ਕਈ ਵਾਰੀ ਐ ਹੁੰਦਾ ਹੈਗਾ ਬੀਬੀ ਵੀ ਹੀਟਰ ਦੇ ਉੱਤੇ ਜ਼ਿਆਦਾ ਖਰਚਾ ਆਉਂਦਾ ਹੈਗਾ।
ਨਹੀਂ ਨਹੀਂ, ਹੀਟਰ ਹਾਟਰ ਨਹੀਂ ਅਸੀਂ ਲਾਉਂਦੇ ਗੇ।
ਅੱਛਾ, ਹੀਟਰ ਨਹੀਂ ਲਾਉਂਦੇ।
ਨਹੀਂ, ਅਸੀਂ ਨਹੀਂ ਲਾਉਂਦੇ ਗੇ।
ਅੱਛਾ ਅੱਛਾ ਮਾਤਾ, ਬਜ਼ੁਰਗੋਂ ਤੁਸੀਂ, ਪੈਨਸ਼ਨ ਤੁਹਾਨੂੰ ਟਾਈਮ ਨਾਲ ਮਿਲ ਜਾਂਦੀ ਹੈਗੀ?
ਹੂੰ,
ਪੱਚੀ ਸੌ ਕਿਹਾ ਸੀ ਸਰਕਾਰ ਨੇ ਕਰ ਦਾਂਗੇ।
ਨਹੀਂ ਮਿਲਦੀ, ਟਾਈਮ ਨਾਲ ਮਿਲਦੀ ਨਹੀਂ।
ਕਿੰਨੀ?
ਹੁਣ ਤਾਂ ਦੋ ਮਹੀਨੇ ਹੋ ਗਏ ਮਿਲੀ ਨਹੀਂ।
ਹੂੰ ਅੱਛਾ ਬੀਬੀ, ਇੱਕ ਗੱਲ ਦੱਸਿਓ, ਬਜ਼ੁਰਗੋਂ ਤੁਹਾਡੀ ਪੈਨਸ਼ਨ ਲੱਗੀ ਹੈਗੀ ਆ, ਜਦੋਂ ਮੰਨ ਲਾ ਕਈ ਵਾਰੀ ਦੋ ਮਹੀਨੇ ਜਾਂ ਤਿੰਨ ਮਹੀਨੇ ਪੈਨਸ਼ਨ ਮਿਲਦੀ ਨਹੀਂਗੀ, ਜੇਕਰ ਮੰਨ ਲਾ ਪੰਦਰਾਂ ਸੌ ਇਸ ਟਾਈਮ ਮਿਲ ਰਹੀ ਹੈਗੀ ਆ, ਤਾਂ ਜੇਕਰ ਤਿੰਨ ਮਹੀਨੇ ਪੈਨਸ਼ਨ ਨਾ ਮਿਲੇ ਤਾਂ ਤਿੰਨ ਮਹੀਨਿਆਂ ਦੀ ਇਕੱਠੀ ਪੰਤਾਲੀ ਸੌ ਮਿਲ ਜਾਂਦੀ ਹੈ ਜਾਂ ਤਿੰਨਾਂ ਮਹੀਨਿਆਂ ਬਾਅਦ ਵੀ ਪੰਦਰਾਂ ਸੌ ਹੀ ਮਿਲਦੀ ਕਈ ਵਾਰੀ?
ਹਾਂਜੀ, ਪੰਦਰਾਂ ਸੌ ਹੀ ਮਿਲਦੀ ਸਾਨੂੰ ਤਾਂ, ਹੁਣ ਵੀ ਪੰਦਰਾਂ ਸੌ ਹੀ ਮਿਲੀ ਹੈ।
ਅੱਛਾ।
ਹਾਂ, ਦੋ ਮਹੀਨਿਆਂ ਤੋਂ ਪੰਦਰਾਂ ਸੌ ਹੀ ਮਿਲੀ ਹੈ।
ਹੂੰ ਨਹੀਂ
ਹਾਂਜੀ, ਆਪਦਾ ਪਾਸੀ ਆਸੀ ਕੰਮ ਕਰਕੇ ਟਾਈਮ ਪਾਸ ਕਰ ਲੈਨੇ।
ਹੂੰ ਅੱਛਾ, ਕੀ ਕੰਮ ਕਰਦੇ ਤੁਸੀਂ?
ਹਾਂ, ਪਿੰਡ ਪੁੰਡ ਚ ਕਰਾਈਦਾ, ਪੋਚੇ ਪਾਚੇ ਲਾ ਆਈਦੇ ਆ।
ਹੂੰ
ਹੋਰ ਕੀ ਕਰਨਾ, ਬਸ ਆਹੀ ਕੰਮ ਆ।
ਮਾਤਾ, ਬੱਚੇ ਕਿੰਨੇ ਤੁਹਾਡੇ?
ਦੋ ਤਿੰਨ, ਇੱਕ ਗੁੱਡੀ, ਦੋ ਮੁੰਡੇ।
ਵਿਆਹੇ ਹੋਏ ਆ?
ਵਿਆਹੇ ਉਹ ਆਪਣੋ ਆਪਣਾ ਮਸਾ ਆਪਦਾ ਡੰਗਾ ਲਾਉਂਦੇ ਅਗਲੇ।
ਹੂੰ
ਹਾਂ, ਆਪਣੋ ਆਪਣਾ ਟਾਈਮ ਪਾਸ ਹੁੰਦਾ ਅਗਲਿਆਂ ਦਾ।
ਅੱਛਾ
ਹਾਂਜੀ। ਹੂੰ।
ਅੱਛਾ, ਤੁਹਾਨੂੰ ਕਿੰਨਾ ਬਿੱਲ ਆਇਆ ਜੀ?
ਸਾਨੂੰ ਵੀਹ ਹਜ਼ਾਰ ਆਇਆ ਸੀ ਜੀ, ਮੁੰਡਿਆਂ ਨੇ ਉੱਥੋਂ ਭੱਠੇ ਤੋਂ ਫੜ ਕੇ ਭਰੇ ਆ।
ਅੱਛਾ
ਹਾਂਜੀ, ਤਿੰਨ ਚਾਰ ਤਿੰਨ ਮਹੀਨੇ ਹੋ ਗਏ ਵੀਹ ਹਜ਼ਾਰ ਭਰੇ।
ਅੱਛਾ ਬੀਬੀ, ਇਹ ਤਾਂ ਨਹੀਂ ਗਾ ਵੀ ਅ, ਪੰਜਾਂ ਛੇਆਂ ਮਹੀਨਿਆਂ ਦਾ ਇਕੱਠਾ ਬਿੱਲ ਹੋ ਗਿਆ ਹੋਵੇ ਇਹਨਾਂ?
ਨਹੀਂ ਜੀ, ਮਹੀਨੇ ਦੇ ਮਹੀਨੇ ਆਉਂਦੇ ਆ।
ਅੱਛਾ, ਮਹੀਨੇ।
ਹਾਂਜੀ, ਅਸੀਂ ਤਾਂ ਉਦੋਂ ਹੀ ਭਰ ਕੇ ਆਉਂਦੇ ਜਦੋਂ ਮਹੀਨੇ ਮਹੀਨੇ ਆਉਂਦੇ ਆ।
ਅੱਛਾ,
ਹਾਂਜੀ।
ਅੱਛਾ, ਇਹ ਸਰਕਾਰ ਨੇ ਇਹ ਗੱਲ ਇਹ ਵਾਅਦਾ ਕੀਤਾ ਸੀਗਾ ਕਿ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਬੀਬੀਆਂ ਦੇ ਖਾਤੇ ਦੇ ਵਿੱਚ ਪਾਵਾਂਗੇ, ਮਿਲ ਜਾਂਦਾ ਤੁਹਾਨੂੰ?
ਨਹੀਂ ਜੀ, ਮਿਲਦਾ ਕੁਛ ਵੀ ਨਹੀਂ ਮਿਲਦਾ ਗਾ।
ਹੂੰ
ਨਾ ਸਾਨੂੰ ਕਣਕ ਸ- ਬੰਦ ਕੀਤੀ ਵੀ ਹੈ, ਦੋ ਰੁਪਈਏ ਵਾਲੀ ਕਣਕ ਵੀ ਨਹੀਂ ਮਿਲਦੀ ਸਾਨੂੰ ਪੈਂਤੀ ਕਿਲੋ।
ਹੂੰ
ਪੰਜ ਕਿਲੋ ਨਾਲ ਛੇ ਮਹੀਨੇ ਨਿਕਲਦੇ ਆ, ਪੰਜ ਕਿਲੋ ਦਿੰਦੇ ਆ ਜੀ।
ਹੂੰ ਅੱਛਾ ਬੀਬੀ, ਤੁਹਾਨੂੰ ਆਇਆ ਬਿੱਲ?
ਆਇਆ ਪੁੱਤ ਸਾਨੂੰ।
ਕਿੰਨਾ ਆਇਆ?
ਆ ਬਾਰਾਂ ਤੇਰਾਂ ਸੌ ਆਇਆ ਪੁੱਤ। ਮੁੰਡੇ ਦੀ ਲੱਤ ਟੁੱਟੀ ਆ, ਮੇਰੇ ਘਰ ਆਏ ਦੇ ਕੀੜਾ ਛੋਇਆ, ਹੁਣ ਦੋ ਮਹੀਨੇ ਹੋ ਗਏ ਪਏ ਨੂੰ, ਕੰਮ ਧੰਦਾ ਕੋਈ ਨਹੀਂ। ਮਾਤਰ ਟਮਾਟਰ ਦੇ ਕੰਮ ਕਰਕੇ ਤੇ ਫਿਰ ਟਾਈਮ ਪਾਸ ਕਰਦੇ ਆ।
ਹੂੰ
ਹਾਂ, ਤੇ ਆ ਬਰਸਨਾ ਹੀ ਬੰਦ ਆ ਪੁੱਤ, ਜਿਹੜਾ ਰੋਜ਼ ਦਾ ਕੰਮ ਹੈ ਇਹ ਵੀ ਬੰਦ ਆ। ਤੇ ਤੁਹਾਡੇ ਮੂਹਰੇ ਫਰਿਆਦ ਕਰਦੇ ਵੀ ਤੁਸੀਂ ਸਾਡਾ ਦੁੱਖ ਨਿਵਰਤ ਕਰੋ।
ਹੂੰ ਹੂੰ
ਮਿਹਨਤ ਆ ਸਾਡੀ ਤੇ ਉਹਨਾਂ ਮੁੰਡੇ ਕੰਮ ਕਰ ਸਕਦੇ ਆ, ਭੱਠਿਆਂ ਤੇ ਤੁਰੇ ਫਿਰਦੇ ਵਿਚਾਰੇ, ਦਿਹਾੜੀ ਕਰਦੇ।
ਹੂੰ
ਉਹ ਘਰ ਵਾਲਾ ਕੰਮ ਨਹੀਂ ਕਰਦਾ, ਢੂਹੀ ਦੁਖਦੀ ਆ, ਉਹ ਪਿਆ ਬਸ ਬੁੜਾ ਹੈਗਾ। ਹਾਂ, ਹੋਰ ਪੁੱਤ ਕੋਈ ਆਹੀ ਕੰਮ ਆ।
ਹੂੰ ਜੀ। ਅੱਛਾ ਆਂਟੀ ਜੀ, ਤੁਹਾਨੂੰ ਕਿੰਨਾ ਬਿੱਲ ਆਇਆ ਹੈਗਾ?
ਸਾਨੂੰ ਇੱਕੋ ਹੀ ਗੱਲ ਆ, ਵੀਹ ਕਿੱਲੋ।
ਵੀਹ ਤੀਹ ਹਜ਼ਾਰ ਆਇਆ ਭਾਈ।
ਹਾਂਜੀ, ਵੀਹ ਹਜ਼ਾਰ ਆ ਪਿਆ।
ਹਾਂਜੀ ਹਾਂਜੀ।
ਅੱਛਾ, ਘਰ ਦੇ ਵਿੱਚ ਕੀ ਕੀ ਬਾਲਦੇ ਹੋ ਤੁਸੀਂ?
ਕੁਛ ਨਹੀਂ, ਲਾਈਟ ਬਾਲਦੇ ਆ ਜੀ।
ਨਹੀਂ, ਲਾਈਟ ਵੀ ਕਾਸੇ ਨਾ ਕਾਹੇ ਤੇ ਮੱਚਦੀ ਆ, ਕੀ ਕੀ ਘਰੇ ਚੱਲਦਾ ਹੈਗਾ, ਜਿਹੜੀਆਂ ਚੀਜ਼ਾਂ ਲਾਈਟ ਚੱਲਣ ਵਾਲੀਆਂ?
ਬੱਲ ਵੀ ਚੱਲਦੇ, ਮੋਟਰਾਂ ਚੱਲਦੀਆਂ ਬਸ।
ਬਲਬ ਵੀ ਚੱਲਦੇ ਆ ਜੀ।
ਅੱਛਾ ਹਾਂਜੀ ਮਾਤਾ, ਤੁਹਾਨੂੰ ਕਿੰਨਾ ਬਿੱਲ ਆਇਆ?
ਹਾਂਜੀ।
ਉਹ ਸਾਡੇ ਤਾਂ ਵੇਖ ਇਹਨੇ ਕਹਿ ਦਿੱਤਾ।
ਅੱਛਾ, ਇਹ ਇਹ ਤੁਹਾਡੀ ਹੈ? ਤੁਹਾਡੀ ਅੱਛਾ, ਤੁਹਾਡੀ ਨੋ।
ਇਹ ਨੌ ਆ ਮੇਰੀ, ਨੌ ਹੀ ਆ ਮੈਂ ਇਹਦੇ ਨਾਲ ਆ।
ਅੱਛਾ ਅੱਛਾ, ਠੀਕ ਜੀ।
ਇਹਨਾਂ ਨੇ ਕਹਿ ਦਿੱਤਾ, ਇਹਨਾਂ ਆਇਆ ਸਾਡੇ।
ਅੱਛਾ, ਤੁਹਾਨੂੰ ਕਿੰਨਾ ਬਿੱਲ ਆਇਆ ਜੀ?
ਸਾਨੂੰ ਵੀਹ ਹਜ਼ਾਰ ਜੀ ਆਇਆ, ਬੋਲ ਹਟੇ ਸੀ ਤਾਂ।
ਅੱਛਾ, ਤੁਹਾਨੂੰ ਤੁਹਾਨੂੰ ਕਿੰਨਾ ਆਇਆ?
ਸਾਨੂੰ ਪੈਂਤੀ ਹਜ਼ਾਰ ਆਇਆ ਹੈਗਾ।
ਅੱਛਾ।
ਉਹ ਪਰਸੋਂ ਸਾਨੂੰ ਕਹਿ ਕੇ ਗਏ ਕਿ ਸੋਮਵਾਰ ਨੂੰ ਅਸੀਂ ਤੁਹਾਡੇ ਬਿੱਲ ਪੱਟਣੇ ਹੈਗੇ ਮੀਟਰ, ਤੇ ਹੁਣ ਮੀਟਰ ਅਸੀਂ ਕਿਵੇਂ ਪੱਟਣਗੇ, ਕਿੱਥੋਂ ਮਚਾਵਾਂਗੇ ਲਾਈਟਾਂ, ਰਾਤ ਨੂੰ ਬੱਚੇ ਰੋਣਗੇ ਹੈਂ।
ਹੂੰ ਹੂੰ
ਹੁਣ ਕਿੱਥੋਂ ਭਰਾਂਗੇ ਪੈਂਤੀ ਹਜ਼ਾਰ ਰੁਪਈਆ?
ਹੂੰ
ਉਹ ਕੱਲ੍ਹ ਸਾਨੂੰ ਆਖ ਕੇ ਗਏ ਪਰਸੋਂ, ਤੇ ਸਾਨੂੰ ਬਿੱਲ ਦਾ ਹੱਲ ਕਰੋ ਸਾਡਾ ਕੋਈ।
ਹਾਂ ਜੀ। ਅੱਛਾ ਬੀਬੀ, ਜੇਕਰ ਮੰਨ ਲਾ ਵੀ ਮੀਟਰ ਪੱਟਣ ਆਉਂਦੇ ਹੈਗੇ, ਕਰੋਗੇ ਵਿਰੋਧ ਫਿਰ?
ਕਰਾਂਗੇ ਜ਼ਰੂਰ, ਹੋਰ ਕਰਾਂਗੇ।
ਜੀ।
ਹੋਰ ਹੁਣ ਕਿੱਥੋਂ ਭਰੀਏ ਬਾਈ? ਹੁਣ ਕ- ਕੰਮ ਤੇ ਚੱਲਦਾ ਨਹੀਂ ਕੋਈ, ਮਿਹਨਤ ਕਿੱਥੋਂ ਕਰੀਏ ਅਸੀਂ?
ਹੂੰ
ਦਿਹਾੜੀ ਤਾਂ ਭਾਈ ਬੰਦ ਹੋਇਆ ਪਿਆ, ਨਰੇਗੇ ਵਾਲਾ ਕੰਮ ਉਹ ਸਾਡਾ ਬੰਦ ਹੋਇਆ ਪਿਆ।
ਹੂੰ
ਨਰੇਗਾ ਚੱਲੇ ਤਾਂ ਕੋਈ ਮਾੜਾ ਮੋਟਾ ਕੋਈ ਛੀ ਨਾਲ ਕੋਈ ਅੱਠ ਨੌ ਸੌ ਆਉਂਦਾ ਹੀ ਸੀ, ਤੇ ਕਈਆਂ ਨੂੰ ਹਜ਼ਾਰ ਆ ਜਾਂਦਾ।
ਹੂੰ
ਉਹ ਸਾਨੂੰ ਉਹ ਵੀ ਬੰਦ ਕਰਿਆ ਪਿਆ ਸਾਡਾ।
ਹੂੰ
ਆਹ ਸਾਡਾ ਹੱਲ ਕਰੋ ਤੁਸੀਂ ਜ਼ਰੂਰ।
ਅੱਛਾ ਬੀਬੀ, ਇੱਕ ਗੱਲ ਦੱਸਿਓ ਕਿ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਬੀਬੀਆਂ ਨੇ ਨਾ ਜਿਹੜਾ ਮਾਈਕਰੋ ਫਾਈਨਾਂਸ ਕੰਪਨੀਆਂ ਤੋਂ ਜਿਹੜੇ ਲੋਨ ਚੱਕੇ ਹੁੰਦੇ, ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਕੁ ਬੀਬੀਆਂ ਨੇ ਉਹ ਲੋਨ ਵਗੈਰਾ ਚੱਕੇ ਆ?
ਬਥੇਰੇ ਚੱਕੀ ਖੜੀਆਂ ਬਾਈ ਉਹ ਤੇ।
ਹੂੰ ਮਾਫ ਹੋਏ? ਸਰਕਾਰ ਕਹਿੰਦੀ ਸੀ ਮਾਫ ਕਰ ਦਿਆਂਗੇ।
ਕੋਈ ਮਾਫ ਨਹੀਂ ਹੋਏ ਉਹਦੇ।
ਸਭ ਤੋਂ ਵੱਡਾ ਝੂਠ ਤਾਂ ਵੀਰ ਜੀ ਇਹਨਾਂ ਨੇ ਲੋਨਾਂ ਦੇ ਵਿੱਚ ਮਾਰਿਆ, ਜਿਹੜਾ ਕਰਜ਼ਾ ਮੁਕਤੀ।
ਜੀ ਹਾਂਜੀ। ਹੂੰ
ਸੌ ਪਰਸੈਂਟ ਪੰਜਾਬ ਦੀਆਂ ਬੀਬੀਆਂ, ਭਾਵਾਂ ਛੋਟੇ ਕਿਸਾਨਾਂ ਦੀਆਂ ਤੇ ਭਾਵਾਂ ਮਜ਼ਦੂਰਾਂ ਦੀਆਂ, ਸੌ ਪਰਸੈਂਟ ਆ ਜਿਹੜਾ ਬੰਦਿਆਂ ਦੇ ਨਾਲੋਂ ਬੀਬੀਆਂ ਜਿਹੜਾ ਗੁਲਾਮ ਹੋ ਚੁੱਕੀਆਂ ਕੰਪਨੀਆਂ ਦੀਆਂ। ਕੰਪਨੀਆਂ ਵਾਲੇ ਸੱਤ ਵਜੇ ਘਰੇ ਆ ਕੇ ਬੈਠ ਜਾਂਦੇ ਤੇ ਰਾਤ ਨੂੰ ਦਸ ਵਜੇ ਤੱਕ ਬੀਬੀਆਂ ਦੇ ਘਰੇ ਬੈਠ ਜਾਂਦੇ ਆ।
ਤੇ ਕਈ ਘਰ ਜਿਹੜਾ ਇਹਨਾਂ ਗੱਲਾਂ ਦੇ ਕਾਰਨ ਉੱਜੜ ਚੁੱਕੇ ਆ, ਕਿਉਂਕਿ ਬੀਬੀਆਂ ਨੂੰ ਨਾ ਤਾਂ ਉਹ ਦੇਖਦੇ ਆ ਕਿ ਬੀਬੀ ਕੋਈ ਕਾਰੋਬਾਰ ਕਰਦੀ ਆ ਕਿ ਨਹੀਂ। ਉਹਨਾਂ ਨੂੰ ਡੇਢ ਡੇਢ ਲੱਖ ਰੁਪਈਆ ਦੇ ਦਿੰਦੇ ਆ, ਬੀਬੀ ਹੁੰਦੀ ਬੇਰੁਜ਼ਗਾਰ, ਉਹ ਲੈ ਕੇ ਵਿਚਾਰੀ ਕੋਈ ਨਾ ਕੋਈ ਘਰ ਦੀ ਚੀਜ਼ ਲੈ ਲੈਂਦੀ ਆ। ਉਸ ਤੋਂ ਬਾਅਦ ਕੁਛ ਨਾ ਕੁਛ ਘਰ ਵਾਲਾ ਵੀ ਨਸ਼ੇੜੀ ਹੁੰਦਾ, ਕੰਮ ਕਾਰ ਚੱਲਦਾ ਨਹੀਂਗਾ, ਤੇ ਫਿਰ ਕਈ ਘਰਾਂ ਦੇ ਤਾਂ ਤਲਾਕ ਹੋ ਚੁੱਕੇ ਇਹਨਾਂ ਗੱਲਾਂ ਦੇ ਕਾਰਨ। ਤੇ ਕਈ ਬੀਬੀਆਂ, ਹੁਣ ਮੈਂ ਔਰਤ ਆ ਇੱਕ, ਕਹਿਣਾ ਨਹੀਂ ਚਾਹੁੰਦੀ, ਕਈ ਬੀਬੀਆਂ ਦੇਹ ਵਪਾਰ ਦਾ ਧੰਦੇ ਵਿੱਚ ਪੈ ਚੁੱਕੀਆਂ ਇਹ ਸਰਕਾਰਾਂ ਦੇ ਕਾਰਨ, ਕਿਉਂਕਿ ਕੰਪਨੀਆਂ ਵੱਲੋਂ ਲੋਨ ਦਿੱਤੇ ਗਏ ਆ ਤੇ ਉਹਦੀ ਕਿਸ਼ਤਾਂ ਦੀ ਪੂਰਤੀ ਕਰਨ ਲਈ ਘਰ ਉੱਜੜ ਰਹੇ ਆ।
ਹੂੰ ਜੀ। ਅੱਛਾ, ਜੇਕਰ ਮੰਨ ਲਓ ਵੀ ਤੁਹਾਡੇ ਪਿੰਡ ਦੇ ਵਿੱਚ ਹੁਣ ਮੁਲਾਜ਼ਮ ਮੀਟਰ ਪੱਟਣ ਆਉਂਦੇ ਹੈਗੇ, ਵਿਰੋਧ ਕਰੋਗੇ?
ਬੋਕਰ ਪਰੇਡ ਕਰਾਂਗੇ, ਕਿਸੇ ਗਰੀਬ ਦਾ ਮੀਟਰ ਨਹੀਂ ਪਟਿਆ ਜਾਣ ਦੇਵਾਂਗੇ ਜੀ। ਸਾਰੀਆਂ ਬੀਬੀਆਂ ਨੇ ਤਿਆਰੀ ਕਰ ਲਈ ਆ ਕਿ ਅਸੀਂ ਆਪਦੇ ਮੀਟਰ ਨਹੀਂ ਪੱਟੇ ਜਾਣ ਦੇਣੇ। ਇਦੂ ਤਾਂ ਮਰੀ ਚੰਗੇ ਆ, ਨਰੇਗਾ ਇਹਨਾਂ ਦੀ ਬੰਦ ਆ ਵਿਚਾਰਿਆਂ ਦੀ, ਕਿੱਕਰਾਂ ਤੇ ਚੜ੍ਹ ਚੜ੍ਹ ਬਾਲਣ ਲਾਉਂਦੀਆਂ ਫਿਰਦੀਆਂ, ਹਜ਼ਾਰ ਰੁਪਈਏ ਨੂੰ ਸਿਲੰਡਰ ਕਰਤਾ, ਤੇ ਫਿਰ ਇਹਨਾਂ ਨਾਲ ਹੀ ਯੁੱਧ ਲਾਇਆ ਚੰਗਾ।
ਹੂੰ
ਸਰਕਾਰ ਦੀਆਂ ਕਰਤੂਤਾਂ ਦਾ ਉਹਨਾਂ ਨੂੰ ਪਤਾ ਤਾਂ ਲੱਗੂ ਕਿ ਕੀ ਹੋ ਰਿਹਾ।
ਸਰਕਾਰ ਕਹਿੰਦੀ ਸੀਗੀ ਵੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਬਦਲਾਵ ਦਾ ਨਾਅਰਾ ਲਾ ਕੇ ਆਏ ਸੀਗੇ, ਕਹਿੰਦੇ ਵੀ ਮਜ਼ਦੂਰਾਂ ਦੀ ਜ਼ਿੰਦਗੀ ਬਦਲ ਕੇ ਰੱਖ ਦਿਆਂਗੇ, ਬਦਲੀ ਜ਼ਿੰਦਗੀ?
ਅੱਜ ਮੀਟਰ ਪੱਟੇ ਜਾਣੇ ਆ, ਦੇਖ ਲੈਣ ਜ਼ਿੰਦਗੀ ਕਿਹੜੀ ਬਦਲੀ ਹੈ। ਕਈ ਬੱਠਲ ਦਾ ਕੰਮ ਵੀ ਖੋਹ ਲਿਆ।
ਹੂੰ
ਜ਼ਿੰਦਗੀ ਇਹ ਬਦਲੀ ਹੈ ਕਿ ਹਾਂ ਇਹ ਕੰਮ ਕਰਦੇ ਸੀ, ਇਹਨਾਂ ਦੇ ਚੁੱਲ੍ਹੇ ਤਪਦੇ ਸੀਗੇ, ਤੇ ਅੱਜ ਬਿਲਕੁਲ ਬੇਰੁਜ਼ਗਾਰ ਆ ਮਜ਼ਦੂਰ।
ਜੀ। ਸੋ ਦੋਸਤੋ, ਦੇਖ ਸਕਦੇ ਹੋ ਕਿ ਮੋਦੀ ਸਰਕਾਰ ਆ ਜਿਹੜੀ ਇਸ ਸਮੇਂ ਆ ਜਿਹੜਾ ਇੱਕ ਐਕਟ ਨੂੰ ਰੱਦ ਕਰਕੇ ਨਵੀਂ ਸਕੀਮ ਲਾਂਚ ਕੀਤੀ ਆ ਵੀ ਬੀ ਜੀ ਰਾਮ ਜੀ, ਪਰ ਉਸ ਦਾ ਵੱਡੇ ਪੱਧਰ ਦੇ ਉੱਤੇ ਵਿਰੋਧ ਹੋ ਰਿਹਾ ਹੈਗਾ, ਕਿਉਂਕਿ ਸੱਠ ਚਾਲੀ ਦੀ ਰੇਸ਼ੋ ਦੇ ਮੁਤਾਬਕ ਆ ਜਿਹੜਾ ਇਹ ਗੱਲ ਆਖੀ ਜਾ ਰਹੀ ਆ ਕਿ ਚਾਲੀ ਪਰਸੈਂਟ ਆ ਜਿਹੜੀਆਂ ਹੁਣ ਸੂਬਾ ਸਰਕਾਰਾਂ ਪੈਸੇ ਪਾਉਣਗੀਆਂ, ਪਰ ਵੱਡੇ ਪੱਧਰ ਦੇ ਉੱਤੇ ਜੋ ਟੈਕਸ ਆ ਜੋ ਸੂਬਾ ਸਰਕਾਰਾਂ ਤੋਂ ਇਕੱਠਾ ਕੀਤਾ ਜਾਂਦਾ ਉਹ ਸੈਂਟਰ ਕੋਲੇ ਚਲਾ ਜਾਂਦਾ ਤੇ ਸੂਬਾ ਸਰਕਾਰਾਂ ਕੋਲੇ ਓਨਾ ਪੈਸਾ ਹੈ ਨਹੀਂਗਾ, ਯਾਨੀ ਕਿ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾ ਕੇ ਇਹ ਸਕੀਮ ਨੂੰ ਵੀ ਇਹ ਜਿਹੜਾ ਬੰਦ ਕੀਤਾ ਜਾ ਰਿਹਾ। ਦੂਸਰੀ ਗੱਲ ਹੈਗੀ ਆ ਕਿ ਨਵੇਂ ਬਿਜਲੀ ਸੋਧ ਬਿੱਲ ਆ ਜਿਹੜੇ ਉਹ ਆ ਗਏ ਆ, ਉਸ ਬਿਜਲੀ ਸੋਧ ਬਿੱਲ ਆਉਣ ਦੀ ਵਜ੍ਹਾ ਕਰਕੇ ਆ ਜਿਹੜਾ ਵੱਡੇ ਪੱਧਰ ਦੇ ਉੱਤੇ ਨਿੱਜੀਕਰਨ ਦੀ ਪਾਲਿਸੀ ਦੇ ਤਹਿਤ ਇਹ ਬਿਜਲੀ ਮਹਿਕਮਾ ਜਿਹੜਾ ਉਹ ਨਿੱਜੀ ਹੋ ਜਾਣਾ। ਨਿੱਜੀ ਹੋਣ ਦੀ ਵਜ੍ਹਾ ਕਰਕੇ ਜਿਹੜਾ ਜੋ ਬਿਜਲੀ ਅਸੀਂ ਮੁਫਤ ਬਾਲ ਰਹੇ ਹਾਂ ਉਹ ਕਿਤੇ ਨਾ ਕਿਤੇ ਉਸ ਦਾ ਖਮਿਆਜਾ ਜਿਹੜਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪੈਣਾ। ਜਦੋਂ ਸਭ ਕੁਝ ਪ੍ਰਾਈਵੇਟ ਹੋ ਗਿਆ ਤਾਂ ਬਿਜਲੀ ਵੀ ਪ੍ਰਾਈਵੇਟ ਹੋਣ ਤੋਂ ਬਾਅਦ ਆ ਜਿਹੜਾ ਕਿਤੇ ਨਾ ਕਿਤੇ ਜਿਸ ਦੀ ਜੇਬ ਦੇ ਵਿੱਚ ਕਹਿੰਦੇ ਜਿਵੇਂ ਅਜੋਕੇ ਸਮੇਂ ਦੇ ਦੌਰਾਨ ਜਿਹਦੀ ਜੇਬ ਦੇ ਵਿੱਚ ਪੈਸੇ ਹੈਗੇ ਆ ਉਹ ਇਲਾਜ ਕਰਾ ਲੈਂਦਾ, ਜਿਹਦੀ ਜੇਬ ਦੇ ਵਿੱਚ ਪੈਸੇ ਹੁੰਦੇ ਉਹ ਆਪਦੇ ਬੱਚੇ ਪੜ੍ਹਾ ਲੈਂਦਾ, ਜਿਹਦੀ ਜੇਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਦੌਰਾਨ ਆ ਜਿਹੜਾ ਪੈਸਾ ਹੋਊਗਾ ਉਹੀ ਕਿਤੇ ਨਾ ਕਿਤੇ ਬਿਜਲੀ ਬਾਲ ਸਕਦਾ, ਨਹੀਂ ਤਾਂ ਹਨੇਰੇ ਦੇ ਵਿੱਚ ਬੈਠਾ ਰਹੂਗਾ। ਸੋ ਇਸ ਕਰਕੇ ਲੋਕ ਇਸ ਚੀਜ਼ ਦਾ ਜਿਹੜਾ ਵਿਰੋਧ ਕਰ ਰਹੇ, ਪਿੰਡਾਂ ਦੇ ਵਿੱਚ ਪ੍ਰਦਰਸ਼ਨ ਹੋ ਰਹੇ ਆ। ਇਸ ਟਾਈਮ ਅਸੀਂ ਝੱਖੜ ਵਾਲੇ ਆ, ਇੱਥੇ ਵੀ ਲੋਕਾਂ ਨੇ ਅਰਥੀਆਂ ਫੂਕੀਆਂ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੱਗਦਾ ਹੈਗਾ ਕਿ ਇਹ ਵਿਰੋਧ ਪ੍ਰਦਰਸ਼ਨ ਜਿਹੜੇ ਉਹ ਹੋਰ ਤੇਜ਼ ਹੋਣਗੇ। ਸੋ ਤੁਸੀਂ ਜੁੜੇ ਰਹੋ, ਮੈਂ ਬਲਰਾਜ ਮੋੜ, ਤੁਹਾਡਾ ਬਹੁਤ ਬਹੁਤ ਧੰਨਵਾਦ।